KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਜਿਸ ਤਰ੍ਹਾਂ ਲਗਾਤਾਰ ਜਿਹੜੀ ਹੈ ਤੁਹਾਨੂੰ ਅਸੀਂ ਅਪਡੇਟ ਆਪਣੇ ਪੇਜ ਦੇ ਉੱਪਰ ਦਿੰਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਹੈ ਇਸ ਸਮੇਂ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ ਤੇ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਜਿਹੜੇ ਨੇ ਚੱਲ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਮੈਂ ਹਲਕਾ ਘਨੌਰ ਦੇ ਪਿੰਡ ਅ, ਮਰਦਾਪੁਰ ਦੇ ਵਿੱਚ ਮੌਜੂਦ ਹੈ, ਜਿੱਥੇ ਅ, ਦੱਸ ਦਈਏ ਕਿ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਦੇ ਲਈ ਇਹ ਗ੍ਰਾਮ ਪੰਚਾਇਤ ਜਿਹੜੀ ਮਰਦਾਪੁਰ ਹੈ, ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ। ਤਾਂ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਈਏ ਕਿ ਤੁਸੀਂ ਦੇਖ ਸਕਦੇ ਹੋ ਕਿ ਅ, ਇੱਥੇ ਅ, ਜਿਹੜੇ ਪਹਿਲਾਂ ਅ, ਨਾਲਾ ਹੁੰਦਾ ਸੀ, ਤਾਂ ਜਿਸ ਨੂੰ ਕਿਤੇ ਨਾ ਕਿਤੇ ਹੁਣ ਜਿਹੜਾ ਹੈਗਾ ਤਬਦੀਲ ਅ, ਕੀਤਾ ਜਾ ਰਿਹਾ ਤੇ ਅ, ਪਾਈਪਲਾਈਨ ਜਿਹੜੀ ਇੱਥੇ ਪਾਈ ਜਾ ਰਹੀ ਹੈ। ਤੇ ਪਿੰਡ ਦੇ ਸਰਪੰਚ ਜਿਹੜੇ ਨੇ ਇਸ ਸਮੇਂ ਮੇਰੇ ਨਾਲ ਅ, ਮੇਹਰ ਸਿੰਘ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅ, ਕਿਸ ਤਰ੍ਹਾਂ ਜਿਹੜੀ ਹੈ ਇਹ ਪ੍ਰੋਜੈਕਟ ਹੈ ਤੇ ਕਿੰਨਾ ਲੰਬਾ ਪ੍ਰੋਜੈਕਟ ਹੈ ਤੇ ਕਦੋਂ ਸ਼ੁ- ਸ਼ੁਰੂਆਤ ਹੋਈ ਸੀ, ਕਦੋਂ ਤੱਕ ਪੂਰਾ ਹੋਣਾ?
ਅ, ਮੈਂ ਸਰਪੰਚ ਮਿਹਰ ਸਿੰਘ ਮਰਦਾਪੁਰ, ਸਮੂਹ ਗ੍ਰਾਮ ਪੰਚਾਇਤ। ਅ, ਸਭ ਤੋਂ ਪਹਿਲਾਂ ਤਾਂ ਅਸੀਂ ਅ, ਆਪਣੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਗੁਰਲਾਲ ਸਿੰਘ ਜੀ ਘਨੌਰ ਦਾ ਬੜਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਅੱਗੇ ਇੱਕ ਮੰਗ ਰੱਖੀ ਸੀ, ਮਤਲਬ ਸਾਨੂੰ ਸਾਡੇ ਪਾਣੀ ਦੀ ਨਿਕਾਸੀ ਦੀ ਬਹੁਤ ਜ਼ਿਆਦਾ ਦਿੱਕਤ ਸੀ। ਅੱਛਾ, ਕਾਫੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਸੀ ਮੰਗ ਆਹ, ਤਕਰੀਬਨ ਵੀਹ ਪੱਚੀ ਸਾਲ ਤੋਂ ਆਹ ਨਾਲਾ ਇੱਦਾਂ ਹੀ ਪਿਆ ਸੀ। ਉਹਨਾਂ ਨੇ ਸਾਡੀ ਮੰਗ ਨੂੰ ਦੇਖਦੇ ਹੋਏ ਅ, ਸ- ਸਾਨੂੰ ਇਸ ਵਾਸਤੇ ਮਤਲਬ ਗ੍ਰਾਂਟ ਦਿੱਤੀ ਏ। ਤਕਰੀਬਨ ਸਾਡਾ ਆਹ ਦਸ ਕੁ ਲੱਖ ਦਾ ਪ੍ਰੋਜੈਕਟ ਏ ਅ, ਸੀਵਰੇਜ ਦਾ, ਜਿਹੜੇ ਫਿਰਨੀ ਦੇ ਤਕਰੀਬਨ ਆਲੇ ਦੁਆਲੇ ਫਿਰ ਅ, ਅ, ਸੀਵਰੇਜ ਪਊਗੀ ਜੀ। ਹਾਂਜੀ।
ਅ, ਜੇਕਰ ਗੱਲ ਕਰੀਏ ਤਾਂ ਕਿਉਂਕਿ ਪਹਿਲਾਂ ਜਿਹੜੀ ਹੈ ਅ, ਖੁੱਲ੍ਹਾ ਨਾਲਾ ਹੁੰਦਾ ਸੀ ਤਾਂ ਬਿਮਾਰੀਆਂ ਫੈਲਣ ਦਾ ਖਤਰਾ ਹੀ ਬਣਿਆ ਰਹਿੰਦਾ ਸੀਗਾ, ਤੇ ਹੁਣ ਜਿਹੜੀ ਇਹ ਅ, ਪਾਈਪਲਾਈਨ ਪਾਈ ਜਾ ਰਹੀ ਹੈ, ਕਿੰਨਾ ਕੁ ਜਿਹੜਾ ਤੁਸੀਂ ਦੇਖਦੇ ਹੋ ਕਿ ਪਿੰਡ ਨੂੰ ਇਸ ਦਾ ਫਾਇਦਾ?
ਸਾਡੇ ਪਿੰਡ ਨੂੰ ਇਹਦਾ ਬਹੁਤ ਲਾਭ ਹੋਏਗਾ ਜੀ। ਪਹਿਲਾਂ ਸਾਡੇ ਦੇਖੋ ਜਿੱਦਾਂ ਅ, ਡੇਂਗੂ ਆਇਆ, ਡੇਂਗੂ ਵੀ ਜ਼ਿਆਦਾਤਰ ਪਾਣੀ ਕਾਰਨ ਹੀ ਆਇਆ, ਜਿਤਨਾ ਪਾਣੀ ਖੜ੍ਹਿਆ ਰਹਿੰਦਾ ਸੀ। ਹੁਣ ਇਸ ਪਾਈਪਲਾਈਨ ਰਾਹੀਂ ਪਾਣੀ ਦੀ ਨਿਕਾਸੀ ਹੋ ਗਈ, ਅ, ਇੱਕ ਤਾਂ ਬਿਮਾਰੀ ਦਾ ਖਤਰਾ ਘਟੇਗਾ, ਇਸ 'ਚ ਮੱਛਰ ਵੀ ਘਟੇਗਾ ਜੀ।
ਅ, ਜੇਕਰ ਗੱਲ ਕਰੀਏ ਜੀ, ਜਿਸ ਤਰ੍ਹਾਂ ਇਹ ਪ੍ਰੋਜੈਕਟ ਹੈ ਤੇ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਆ ਪਿੰਡ ਦੇ ਵਿੱਚ ਇਸ ਸਮੇਂ ਅ, ਪੂਰੇ ਹੋ ਚੁੱਕੇ ਨੇ ਤੇ ਕਿਹੜੇ ਕਿਹੜੇ ਚੱਲ ਰਹੇ ਨੇ?
ਸਾਡੀ ਪੰਚਾਇਤ ਬਣੇ ਨੂੰ ਤਕਰੀਬਨ ਅੱਜ ਨੌ ਦਸ ਮਹੀਨੇ ਹੋ ਗਏ ਨੇ ਜੀ। ਅਸੀਂ ਇੱਕ ਤਾਂ ਆਪਣੀ ਅ, ਮਾੜੀ ਤੋਂ ਲੈ ਕੇ ਅ, ਪ- ਅ, ਪਟਵਾਰਖਾਨੇ ਤੱਕ ਅ, ਗਲੀ ਦਾ ਪ੍ਰੋਜੈਕਟ ਪ੍ਰੋਜੈਕਟ ਸੀ, ਮਤਲਬ ਸਾਢੇ ਕੁ ਛੇ ਲੱਖ ਰੁਪਏ ਦਾ, ਉਹ ਪੂਰਾ ਹੋ ਗਿਆ ਏ। ਇੱਕ ਸਾਡੇ ਸੋਲਡ ਵੇਸਟੇਜ ਬਣਿਆ ਏ, ਮਤਲਬ ਜਿਹੜਾ ਮਤਲਬ ਕੂੜਾ ਏ ਪਿੰਡ ਦਾ ਸਾਰਾ, ਉਹ ਉੱਧਰ ਜਾਇਆ ਕਰੂਗਾ। ਦੂਜਾ ਇੱਕ ਹੋਰ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ ਅਸੀਂ ਐਮਐਲਏ ਸਾਹਿਬ ਦਾ ਵੀ ਉਹਨਾਂ ਨੇ ਅ, ਬਾਈ ਲੱਖ ਰੁਪਏ ਦੀ ਗ੍ਰਾਂਟ ਸਾਡੀ ਮਤਲਬ ਗਰਾਊਂਡ ਦੀ ਪਾਸ ਹੋ ਗਈ ਹੈ ਜੀ। ਉਹ ਵੀ ਮਤਲਬ ਅ, ਉਹਦਾ ਟੈਂਡਰ ਹੋ ਗਿਆ ਏ ਵੀ ਹਫਤੇ ਦਸ ਦਿਨ ਦੇ ਵਿੱਚ ਗਰਾਊਂਡ ਦਾ ਵੀ ਕੰਮ ਲੱਗਣ ਵਾਲਾ ਜੀ ਸਾਡਾ।
ਜੀ, ਅ, ਸੋ ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਇਸ ਵਾਰ।
ਜੀ, ਤੇ ਜੇਕਰ ਗੱਲ ਕਰੀਏ ਤਾਂ ਇਹ ਪ੍ਰੋਜੈਕਟ ਜਿਹੜਾ ਪਿੰਡ ਦੇ ਵਿੱਚ ਸ਼ੁਰੂ ਹੋਇਆ ਹੈ, ਕਿਵੇਂ ਦੇਖਦੇ ਹੋ ਤੇ ਕਿੰਨੀ ਕੁ ਜਿਹੜੀ ਹੈ ਇਸ ਦਾ ਫਾਇਦਾ ਮਿਲ ਜਾ ਰਿਹਾ?
ਇਸ ਪ੍ਰੋਜੈਕਟ ਦਾ ਜੀ ਬਹੁਤ ਫਾਇਦਾ ਮਿਲਦਾ ਜੀ ਆਪਾਂ ਨੂੰ। ਪਹਿਲਾਂ ਇੱਥੇ ਨਾਲਾ ਹੁੰਦਾ ਸੀਗਾ ਜੀ, ਜਿਸ ਕਰਕੇ ਮ- ਮੱਛਰ ਮੱਖੀਆਂ ਕਰਕੇ ਪਿਛਲੇ ਸਾਲ ਆਪਾਂ ਨੂੰ ਬਹੁਤ ਦਿੱਕਤ ਆਈ। ਜਿਹੜੀ ਜ਼ਿਆਦਾਤਰ ਬਿਮਾਰੀ ਆਈ ਸੀਗੀ, ਇਸੇ ਏਰੀਏ 'ਚ ਆਈ ਸੀਗੀ ਜੀ। ਉਸ ਕਰਕੇ ਜਿਹੜਾ ਪਾਣੀ ਕੀ ਨਿਕਾਸੀ ਹੈ ਜੀ, ਜਿਹੜੀ ਅੰਡਰਗਰਾਉਂਡ ਹੋ ਜਾਏਗੀ ਜੀ ਸੀਵਰੇਜ ਕ- ਕਾਰਨ ਜੀ, ਉਸਕਾ ਸਾਨੂੰ ਬਹੁਤ ਫਾਇਦਾ ਹੋਏਗਾ ਜੀ।
ਹਾਂਜੀ,
ਜੇਕਰ ਗੱਲ ਕਰੀਏ ਤਾਂ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਨਜ਼ਰ ਆ ਰਹੇ ਸੀਗੇ, ਪਿੰਡਾਂ ਦੀ ਨੁਹਾਰ ਬਦਲਾਂਗੇ, ਸ਼ਹਿਰਾਂ ਵਾਂਗ ਜਿਹੜੇ ਪਿੰਡਾਂ ਨੂੰ ਕਰਾਂਗੇ, ਜਿਸ ਤਰ੍ਹਾਂ ਹੁਣ ਅੰਡਰਗਰਾਉਂਡ ਜਿਹੜੀ ਹੈ ਪਾਈਪਲਾਈਨ ਪੈ ਰਹੀ ਹੈ ਤਾਂ ਉਹਦਾ ਫਾਇਦਾ ਜਿਹੜਾ
ਬਹੁਤ ਫਾਇਦਾ ਹੋਏਗਾ ਜੀ। ਪਹਿਲਾਂ ਅਸੀਂ ਇੱਕ ਉੱਥੇ ਪਾ ਕੇ ਦੇਖੀ ਆ, ਇੱਕ ਅੰਦਰ ਗਲੀ ਸੀਗੀ ਜੀ, ਉੱਥੇ ਸੀਵਰੇਜ ਪਾਈ ਸੀਗੀ, ਬਹੁਤ ਕਾਮਯਾਬ ਆ ਜੀ। ਸਾਰਿਆਂ ਨੇ ਧੰਨਵਾਦ ਕਰਿਆ ਜੀ, ਇਸਕਾ ਵੀ ਬਹੁਤ ਫਾਇਦਾ ਹੋਏਗਾ ਜੀ ਆਪਾਂ ਨੂੰ। ਇੱਕ ਇਹ ਰਸਤਾ ਵੀ ਖੁੱਲ੍ਹ ਜਾਏਗਾ ਜੀ। ਹਾਂਜੀ ਹਾਂਜੀ ਬਾਕੀ ਮੈਂ ਐਮ ਐਲ ਏ ਸਾਹਿਬ ਕਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਸਰਪੰਚ ਮੇਹਰ ਸਿੰਘ ਕਾ, ਬਾਕੀ ਸਾਰੀ ਪੰਚਾਇਤ ਦਾ ਜੀ, ਜਿਨ੍ਹਾਂ ਨੇ ਰਲ ਮਿਲ ਕੇ ਸਾਥ ਦਿਆ ਜੀ ਸਾਡਾ। ਇਹ ਕੰਮ ਹੋਏ ਨੇ, ਗਲੀਆਂ ਦੇ ਹੋਏ ਨੇ, ਸਾਡੇ ਨਾਲੀਆਂ ਦੇ ਹੋਏ ਨੇ, ਗਰਾਊਂਡ ਦਾ ਹੋਇਆ ਏ, ਵਾਲੀਬਾਲ ਦਾ ਗਰਾਊਂਡ ਬਣਿਆ, ਇੱਕ ਹੋਰ ਗਰਾਊਂਡ ਸਾਡਾ ਬਣਨ ਜਾ ਰਿਹਾ ਏ ਅਤੇ ਹੋਰ ਵੀ ਨੇ ਸੈੱਟ ਸੂਟ ਦੇ ਕਾਫੀ ਕੰਮ ਨੇ, ਚੱਲਦਾ ਰਿਹਾ ਕੰਮ ਵਧੀਆ ਜੀ ਬਾਕੀ।
ਕੀ ਨਾਮ ਹੈ ਸਰ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ।
ਤੇ ਅੱਜ ਪਿੰਡ ਦੇ ਵਿੱਚ ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਤੇ ਇਹ ਪੂਰੀ ਹੋਈ ਹੈ, ਕਿਸ ਤਰ੍ਹਾਂ ਦੇ?
ਹਾਂਜੀ ਹਾਂ, ਇਹ ਦੇਖੋ ਬਹੁਤ ਵਧੀਆ ਉਪਰਾਲਾ ਹੈ ਸਰਪੰਚ ਸਾਹਿਬ ਦਾ ਅਤੇ ਸਾਡੇ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਸਮੇਂ ਤੋਂ ਇਹ ਸਾਡੇ ਜਿਹੜੇ ਪਿੰਡ ਵਾਸੀਆਂ ਦੀ ਇੱਕ ਤਰ੍ਹਾਂ ਦੀ ਮਤਲਬ ਮਨ ਦੀ ਇੱਛਾ ਸੀ ਕਿ ਸਾਡਾ ਪਿੰਡ ਵੀ ਨੁਹਾਰ ਬਦਲੇ ਅਤੇ ਜਿਹੜੇ ਰਸਤੇ ਆ ਉਹ ਵਧੀਆ ਹੋਣ ਅਤੇ ਪਾਣੀ ਦੀ ਨਿਕਾਸੀ ਦਾ ਵਧੀਆ ਪ੍ਰਬੰਧ ਹੋਵੇ। ਕਈ ਸਾਲਾਂ ਤੋਂ ਪਿੰਡ ਇਸ ਸਮੱਸਿਆ ਨਾਲ ਬਹੁਤ ਜੂਝ ਰਿਹਾ ਸੀ ਅਤੇ ਜਿਸ ਦੇ ਕਾਰਨ ਹੁਣ ਸਾਡੇ ਸਰਪੰਚ ਸਾਹਿਬ ਨੇ ਜਿਹੜੇ ਟੋਬੇ ਸੀਗੇ ਵਧੀਆ ਤਰੀਕੇ ਨਾਲ ਸਾਫ਼ ਸਫਾਈ ਕਰਾ ਕੇ ਉਹਨਾਂ ਦੀ ਆਲੇ ਦੁਆਲੇ ਦੀ ਨੁਹਾਰ ਬਦਲੀ ਹੈ ਅਤੇ ਉੱਥੇ ਫੁੱਲ ਬੂਟੇ ਵੀ ਲਾਏ ਜਾਣਗੇ, ਜਿਸ ਨਾਲ ਪਿੰਡ ਦੀ ਹੋਰ ਸੁੰਦਰਤਾ ਵਧੇਗੀ ਅਤੇ ਪਾਰਕ ਵੀ ਵਧੀਆ ਤਰੀਕੇ ਨਾਲ ਬਣਾਈ ਜਾਏਗੀ। ਅਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਡੀ ਪੰਚਾਇਤ ਬਹੁਤ ਵਧੀਆ ਕੰਮ ਕਰ ਰਹੀ ਹੈ। ਅਸੀਂ ਆਪਣੇ ਐਮ ਐਲ ਏ ਸਾਹਿਬ ਦਾ ਅਤੇ ਆਪਣੇ ਨਗਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਰਿਣੀ ਹਾਂ ਉਹਨਾਂ ਸਾਰਿਆਂ ਦਾ ਹੀ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਮੌਕਾ ਦਿਆ।
ਬਿਲਕੁਲ ਸਰ, ਤੁਹਾਡੇ ਜਿਹੜਾ ਘਰ ਨਜ਼ਦੀਕ ਹੈ ਤੇ ਕਿੰਨਾ ਕੁ ਫਾਇਦਾ ਜਿਹੜਾ ਤੁਹਾਡੇ ਜਿਹੜਾ ਇਸ ਗਲੀ ਬਣਨ ਦੇ ਨਾਲ?
ਸਾਨੂੰ ਤਾਂ ਜੀ ਬੜਾ ਫਾਇਦਾ ਇਹਦਾ। ਸਾਨੂੰ ਬਹੁਤ ਦੇਰ ਤੋਂ ਇਹਦੀ ਬੜੀ ਦਿੱਕਤ ਸੀਗੀ ਨਾਲੇ ਦੀ। ਜਦੋਂ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਵੀ ਇਹ ਸਾਡੀ ਪਹਿਲੀ ਮੰਗ ਹੈ ਵੀ ਪਹਿਲਾਂ ਨਾਲਾ ਬਣਨਾ ਚਾਹੀਦਾ ਸਾਡਾ। ਬਹੁਤ ਦੇਰ ਤੋਂ ਇਹ ਇੱਦਾਂ ਹੀ ਪਿਆ ਸੀਗਾ ਜੀ, ਤੋਂ ਹੁਣ ਨਾਲਾ ਬਣ ਰਿਹਾ ਜੀ। ਸਰਪੰਚ ਸਾਹਿਬ ਨੇ ਸਾਡੀ ਸੁਣੀ, ਚਲੋ ਬੜਾ ਵਧੀਆ ਕੰਮ ਹੋ ਰਿਹਾ ਜੀ।
ਜਿਸ ਤਰ੍ਹਾਂ ਸਰਪੰਚ ਸਾਹਿਬ ਵੀ ਕਹਿ ਰਹੇ ਸੀਗੇ, ਹੋਰ ਮੈਂਬਰ ਵੀ ਕਹਿ ਰਹੇ ਸੀ ਕਿ ਇਸ ਜਗ੍ਹਾ ਦੇ ਉੱਪਰ ਪਹਿਲਾਂ ਕਾਫੀ ਜਿਵੇਂ ਡੇਂਗੂ, ਡਾਇਰੀਆ ਵਰਗੀ ਜਿਹੜੀ ਬਿਮਾਰੀ ਫੈਲੀ ਵੀ ਸੀਗੀ, ਕਈ ਨੁਕਸਾਨ ਵੀ ਜਿਹੜੇ ਇਸ ਇਲਾਕੇ 'ਚ ਹੋਏ ਸੀਗੇ। ਕੀ ਲੱਗਦਾ ਜਿਹੜੀ ਅੰਡਰਗਰਾਉਂਡ ਪਾਈਪ ਜਿਹੜੀ ਹੁਣ ਪਏਗੀ ਤਾਂ ਕਿਤੇ ਨਾ ਕਿਤੇ ਬਿਮਾਰੀਆਂ ਤੋਂ ਨਿਜਾਤ ਮਿਲੇਗੀ?
ਹਾਂਜੀ ਹਾਂਜੀ ਇਹ ਦੇਖੋ ਨਾ ਜੀ, ਪਹਿਲਾਂ ਪਾਣੀ ਓਪਨ ਸੀਗਾ, ਪਾਣੀ ਖੜਾ ਰਹਿੰਦਾ ਸੀਗਾ, ਪਾਣੀ ਅੱਗੇ ਜਾਂਦਾ ਨਹੀਂ ਸੀਗਾ, ਉਹਦੇ ਨਾਲ ਮੱਛਰ ਹੀ ਪੈਦਾ ਹੋਣੇ, ਬਿਮਾਰੀਆਂ ਪੈਦਾ ਹੋਣੀ। ਇਸ ਕਰਕੇ ਇਹਦਾ ਬੜਾ ਫਾਇਦਾ ਹੋ ਗਿਆ ਜੀ ਸਾਨੂੰ ਬਹੁਤ।
ਸੋ ਸਾਡੇ ਨਾਲ ਜਿਹੜੇ ਨੇ ਇਸ ਸਮੇਂ ਪਿੰਡ ਵਾਸੀ ਮੌਜੂਦ ਸਨ। ਤੁਸੀਂ ਇੱਕ ਵਾਰ ਦੇਖ ਸਕਦੇ ਹੋ ਕਿ ਇਹ ਪ੍ਰੋਜੈਕਟ ਜਿਹੜਾ ਇਸ ਸਮੇਂ ਜੋ ਲਗਾਤਾਰ ਜਿਸ ਤਰ੍ਹਾਂ ਸਰਪੰਚ ਸਾਹਿਬ ਵੀ ਕਹਿ ਰਹੇ ਸਨ ਕਿ ਅਸੀਂ ਜਿਹੜੀ ਇਹ ਪਿੰਡ ਦੀ ਨੁਹਾਰ ਬਦਲਣ ਦੇ ਲਈ ਜਿਹੜੇ ਆ ਇਸ ਸਮੇਂ ਕੰਮ ਕਰ ਰਹੇ ਹਾਂ। ਪਿੰਡ ਦੇ ਵਿੱਚ ਕਈ ਗਰਾਊਂਡ ਦੇ ਜਿਵੇਂ ਵਾਲੀਬਾਲ ਗਰਾਊਂਡ ਹੈ ਤੇ ਖੇਡ ਗਰਾਊਂਡ ਵੀ ਜਿਹੜਾ, ਤੇ ਇਸ ਸਮੇਂ ਜਿਹੜੀ ਹੈਗੀ ਹੈ ਅੰਡਰਗਰਾਊਂਡ ਜਿਹੜੀ ਹੈ ਪਾਈਪਲਾਈਨ ਪਾਈ ਜਾ ਰਹੀ ਹੈ, ਕਿਉਂਕਿ ਅ, ਜਦੋਂ ਖੁੱਲ੍ਹੇ ਦੇ ਵਿੱਚ ਗੰਦਾ ਪਾਣੀ ਖੜਦਾ ਹੈ ਤਾਂ ਕਾਫੀ ਬਿਮਾਰੀਆਂ ਫੈਲਦੀਆਂ ਨੇ, ਤਾਂ ਕਿਤੇ ਨਾ ਕਿਤੇ ਹੁਣ ਜਿਹੜੀ ਹੈਗੀ ਹੈ ਅ, ਇਹ ਇਹ ਅੰਡਰਗਰਾਊਂਡ ਪਾਈਪ ਪੈਣ ਦੇ ਨਾਲ ਬਿਮਾਰੀਆਂ ਅ, ਦੇ ਜਿਹੜਾ ਖਤਰਾ ਸੀਗਾ ਉਹ ਜ਼ਰੂਰ ਘੱਟ ਹੋਵੇਗਾ। ਤੇ ਜਿਸ ਤਰ੍ਹਾਂ ਅ, ਸਰਪੰਚ ਸਾਹਿਬ ਨੇ ਦੱਸਿਆ ਕਿ ਕਈ ਪ੍ਰੋਜੈਕਟ ਜਿਹੜੇ ਨੇ ਇਸ ਸਮੇਂ ਪਿੰਡ ਦੇ ਵਿੱਚ ਚੱਲ ਰਹੇ ਨੇ ਤੇ ਉਹ ਪ੍ਰੋਜੈਕਟ ਵੀ ਅਸੀਂ ਅ, ਤੁਹਾਨੂੰ ਦਿਖਾਵਾਂਗੇ ਕਿ ਕਿਹੜੇ ਕਿਹੜੇ ਜਿਹੜੇ ਆ ਇਸ ਸਮੇਂ ਕੰਪਲੀਟ ਹੋ ਚੁੱਕੇ ਨੇ ਤੇ ਕਿਹੜੇ ਅ, ਜਿਹੜੇ ਜਿਵੇਂ ਇਹ ਪ੍ਰੋਜੈਕਟ ਚੱਲ ਰਿਹਾ ਤੇ ਹੋਰ ਕਿਹੜੇ ਪ੍ਰੋਜੈਕਟ ਇੱਥੇ ਚੱਲ ਰਹੇ ਨੇ।